ਇਹ ਸੁਖ ਨਹੀਂ, ਸੁਖਜਿੰਦਰ ਹੈ ਆ ਮੁਖਜਿੰਦਰ।
ਠੀਕ ਹੈ। ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਵੱਲੋਂ, ਗੈਰ ਰਾਜਨੀਤਿਕ ਮੋਰਚੇ ਵੱਲੋਂ ਸਰਦਾਰ ਸਾਧ ਸਿੰਘ ਔਰ ਬੂਟਾ ਸਿੰਘ ਔਰ ਸੁਖਜਿੰਦਰ ਸਿੰਘ ਔਰ ਆਹ ਦੱਸ ਦਿਓ ਮਾੜਾ ਜਿਹਾ।
ਸਰਦਾਰ ਰਸਾਲ ਸਿੰਘ ਹਕੀਮ, ਸਰਦਾਰ ਬੂਟਾ ਸਿੰਘ ਹਕੀਮ, ਸਰਦਾਰ ਸਰਦੂਲ ਸਿੰਘ ਹਕੀਮ, ਸਰਦਾਰ ਕੁਲਵਿੰਦਰ ਸਿੰਘ ਹਕੀਮ, ਸਰਦਾਰ ਸੁਖਜਿੰਦਰ ਸਿੰਘ ਹਕੀਮ, ਸਰਦਾਰ ਮੁਖਜਿੰਦਰ ਸਿੰਘ ਹਕੀਮ, ਸਰਦਾਰ ਇਕਬਾਲ ਸਿੰਘ ਹਕੀਮ, ਸਰਦਾਰ ਹਰਮਿੰਦਰ ਸਿੰਘ ਡੂਮਣੀ ਵਾਲਾ।
ਹਾਂਜੀ, ਅੱਜ ਸਾਰੇ ਆਪਣੇ ਸੀਤੋ ਦੇ ਜਿੰਨੇ ਵੀ ਲੀਡਰ ਟੀਮ ਇੱਥੇ ਪੁੱਜੀ ਆ ਤੁਹਾਡੇ ਸਾਹਮਣੇ, ਅ, ਸਾਰੇ ਪਤਵੰਤੇ ਸੱਜਣ ਉਹਨਾਂ ਦੇ ਗ੍ਰਹਿ ਵਿਖੇ ਬੈਠ ਕੇ ਕਾਫੀ ਵਿਚਾਰ ਚਰਚਾ ਹੋਈ ਹੈ ਜਥੇਬੰਦੀ ਦੀ, ਔਰ ਜਿਹਦੇ ਵਿੱਚ ਵੱਡੇ ਪੱਧਰ ਤੇ ਜਥੇਬੰਦੀ ਨੂੰ ਅ, ਇਹਨਾਂ ਯੋਧਿਆਂ ਨੇ ਵਿਸ਼ਵਾਸ ਦਿਵਾਇਆ ਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਅ, ਗੈਰ ਰਾਜਨੀਤਿਕ ਔਰ ਮੋਰਚਿਆਂ ਦੇ ਵਿੱਚ ਜਿੱਥੇ ਵੀ ਮੌਕਾ ਮਿਲੇ ਉੱਥੇ ਸੇਵਾ ਕਰਨ ਦਾ ਜਿਹੜਾ ਇਹਨਾਂ ਨੇ ਵਿਸ਼ਵਾਸ ਦਿੱਤਾ। ਔਰ ਜਥੇਬੰਦੀ ਨੇ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਨੇ ਇਹ ਵਿਸ਼ਵਾਸ ਦਿੱਤਾ ਵਾ ਕਿ ਜਿੱਥੇ ਵੀ ਕਿਤੇ ਵੀ ਕਿਤੇ ਵੀ ਦਿੱਕਤ ਆਵੇ, ਕੋਈ ਮਸਲਾ ਵਾ ਜਾਂ ਪਰਿਵਾਰਕ ਤੌਰ ਤੇ ਰਲ ਮਿਲ ਕੇ ਇਹ ਜਥੇਬੰਦੀ ਜਿਹੜੀ ਆ ਮੋਢੇ ਨਾਲ ਮੋਢਾ ਲਾ ਕੇ ਔਰ ਪਰਿਵਾਰਕ ਤੌਰ ਤੇ ਇੱਕ ਦੂਜੇ ਨਾਲ ਚੱਲਦੀ ਰਹੂਗੀ, ਔਰ ਅੱਗੇ ਜਿੱਥੇ ਵੀ ਕੋਈ ਜ਼ਿੰਮੇਵਾਰੀ ਬਣਦੀ ਆ ਔਰ ਸੇਵਾ ਕਰਨ ਦਾ ਜਿਹੜਾ ਵਾ ਉਹ ਸਮਾਂ ਦਿੱਤਾ ਗਿਆ, ਔਰ ਸਰਬੱਤ ਦੇ ਭਲੇ ਲਈ ਇਹ ਸੇਵਾ ਕਰਨ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਦੇਸ਼ ਲੈਵਲ ਤੇ ਜੋ ਆਪਣਾ ਮੋਰਚਾ ਲੱਗਾ ਵਾ ਉਹ ਵੱਡੀਆਂ ਬੁਲੰਦੀਆਂ ਨੂੰ ਛੂਹ ਕੇ ਘਰਾਂ ਨੂੰ ਆਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੀ ਵੀ ਬਣਾ ਕੇ ਮੈਂ ਬਣਾ ਬਣੀ।
ਇਹਨਾਂ ਦਾ ਫਿਕਰ ਜਾਵੇ।
ਨਹੀਂ।